ਮੈਂ ਜੀ ਸਨ ਨੱਬੇ ਤੋਂ ਮਤਲਬ ਗੇਮ ਸ਼ੁਰੂ ਕੀਤੀ ਪਹਿਲਵਾਨੀ ਦੇ ਵਿੱਚ, ਸਨ ਨੱਬੇ ਤੋਂ ਮੈਂ ਸ਼ੁਰੂ ਕੀਤੀ ਹੈ ਜੀ।
ਹੂੰ।
ਤੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਵੀ ਮੈਂ ਕਿਲ੍ਹਾ ਰਾਏਪੁਰ ਤੋਂ ਫਸਟ ਆਇਆ ਜੀ।
ਅੱਛਾ ਜੀ।
ਤਾਂ ਮੈਂ ਪੰਜਾਬ ਵਰਲਡ ਦਾ ਖਿਡਾਰੀ ਹਾਂ ਜੀ।
ਅੱਛਾ।
ਹਾਂਜੀ, ਤੇ ਜਿਹਨੂੰ ਕਹਿ ਦਿੰਦੇ ਆ ਵੀ ਚੈਂਪੀਅਨ। ਮਨ ਦਾ ਜਿਹੜਾ ਹਿਰਦਾ ਹੈ, ਇਹਦੇ ਵਿੱਚ ਆਪਾਂ ਨੂੰ ਖੁਸ਼ੀ ਆਵੇ, ਬਾਹਰ ਗੇਮਾਂ ਦੇਖਦਿਆਂ ਨੂੰ, ਮੇਲੇ ਦੇਖਦਿਆਂ ਨੂੰ, ਕੋਈ ਵੀ ਕੰਮ ਕਰਦਿਆਂ ਨੂੰ ਆਪਦੇ ਮਨ ਦੇ ਵਿੱਚ ਚਾਅ ਹੋਣਾ ਚਾਹੀਦਾ। ਮੈਂ ਸਭ ਤੋਂ ਬਿਹਤਰ ਤੇ ਇਹ ਗੱਲ ਕਹਿਣਾ, ਨਿਵੇਕਲੀ ਗੇਮ ਕਰਨੀ ਜਿਹੜਾ ਕੋਈ ਮਤਲਬ ਸਾਡੇ ਸੱਜੇ ਖੱਬੇ ਲਾਗੇ ਬੰਨੇ ਕੋਈ ਪਿੰਡ ਦੇ ਇਲਾਕੇ ਦੇ ਵਿੱਚ ਨਹੀਂ ਕਰਦਾ। ਫਿਰ ਮੈਂ ਜਦੋਂ ਗੇਮ ਸ਼ੁਰੂ ਕੀਤੀ, ਉਧਰੋਂ ਮੈਂ ਸਵੇਰ ਤਿੰਨ ਚਾਰ ਵਜੇ ਮਤਲਬ ਪੰਜ ਵਜੇ ਉੱਠ ਕੇ ਜਦੋਂ ਅੰਮ੍ਰਿਤ ਬਾਣੀ ਲੱਗਦੀ ਹੈ ਉਦੋਂ ਇਹ ਆਪਣੀ ਮਿਹਨਤ ਕਰਨੀ, ਤੇ ਉਧਰੋਂ ਰਾਤ ਤਾਰਿਆਂ ਦੀ ਛਾਵੇਂ ਖਿਆਲ ਬਣਦਾ ਸੀ। ਦੋ ਹਜ਼ਾਰ ਸਤਾਰਾਂ ਦੇ ਵਿੱਚ ਮੈਂ ਕਿਲ੍ਹਾ ਰਾਏਪੁਰ ਤੋਂ ਬੈਸਟ ਆਇਆ ਜੀ, ਤੇ ਇੱਕੀ ਚ ਮੇਰਾ ਤਿਆਰੀ ਸੀ ਵੀ ਹਰਿਆਣਾ ਪੰਜਾਬ ਦੇ ਵਿੱਚ ਜਾਣ ਦਾ। ਉਦੋਂ ਫਿਰ ਮੇਰੇ ਤੇ ਚੋਟ ਲੱਗ ਗਈ ਲੱਤ ਤੇ। ਸਰ ਜਦੋਂ ਦੀ ਮੇਰੇ ਸੱਟ ਲੱਗੀ ਆ, ਕਿਸੇ ਨੇ ਮੇਰੀ ਕੋਈ ਬਾਤ ਨਹੀਂ ਪੁੱਛੀ। ਐਡਾ ਪੰਜਾਬ ਵਰਲਡ ਦਾ ਮੈਂ ਚੈਂਪੀਅਨ ਪਲੇਅਰ ਸਾਂ, ਤੇ ਇੰਨੀ ਗੇਮ ਹਾਈ ਲੈਵਲ ਤੇ ਹੋਵੇ ਤੇ।
ਦੋਦੇ ਸੋਢੀਆਂ ਵਿੱਚ ਪਹੁੰਚੇ ਆ, ਬਿਲਕੁਲ ਸਰਹੱਦ ਦੇ ਉੱਤੇ ਪਿੰਡ ਆ। ਉਸ ਭਲਵਾਨ ਕੋਲ ਪਹੁੰਚੇ ਆ ਜਿਹਨੇ ਅੱਜ ਤੋਂ ਪੈਂਤੀ ਸਾਲ ਪਹਿਲਾਂ ਇੱਕ ਰਿਕਾਰਡ ਬਣਾਇਆ ਸੀ ਕਿ ਜਿਹੜੇ ਬੋਲਦਾਂ ਦੇ ਮਗਰ ਹਲ ਹੁੰਦੇ ਸੀ, ਚਾਰ ਚਾਰ ਹਲ ਜਿਹਦਾ ਕੁਇੰਟਲ ਡੇਢ ਕੁਇੰਟਲ ਵਜਨ ਬਣਦਾ, ਦੰਦਾਂ ਨਾਲ ਚੁੱਕ ਲੈਂਦਾ ਹੁੰਦਾ ਸੀ। ਤਾਂ ਖੇਡਾਂ ਦੇ ਵਿੱਚ ਵੀ ਤੂਤੀ ਬੋਲਦੀ ਸੀ ਤੇ ਪੰਜਾਬ ਪੁਲਿਸ ਦੇ ਵਿੱਚ ਵੀ ਨੌਕਰੀ ਕਰਦਾ ਸੀ, ਪੁਲਿਸ ਦੇ ਵਿੱਚ ਵੀ ਉਹਦੀ ਤੂਤੀ ਬੋਲਦੀ ਸੀ। ਪਰ ਕੋਈ ਇਹੋ ਜਿਹਾ ਚੱਕਰ ਪਿਆ, ਨਾ ਤਾਂ ਨੌਕਰੀ ਰਹੀ ਤੇ ਨਾ ਹੀ ਖੇਡਾਂ ਦੇ ਨਾਲ ਜੁੜ ਸਕਿਆ, ਕਿਉਂਕਿ ਸੱਟ ਲੱਗਣ ਕਰਕੇ ਮੰਜੀ ਤੇ ਰਹਿ ਗਿਆ। ਘਰ ਦੇ ਹਾਲਾਤ ਵੀ ਤੁਸੀਂ ਤਸਵੀਰਾਂ 'ਚ ਵੇਖ ਰਹੇ, ਇੱਕੋ ਹੀ ਕਮਰਾ ਹੈ, ਉਹ ਵੀ ਪਤਾ ਨਹੀਂ ਕਿਹੜੇ ਵੇਲੇ ਡਿੱਗ ਪੈਣਾ ਹੈ। ਨਾ ਤਾਂ ਕੋਈ ਚਾਰ ਦੀਵਾਰੀ ਦਾ ਪ੍ਰਬੰਧ ਆ, ਨਾ ਹੀ ਕੋਈ ਰਸੋਈ ਆ, ਨਾ ਹੀ ਕੋਈ ਲੈਟਰਿਨ ਬਾਥਰੂਮ ਦੇ ਉੱਤੇ ਛੱਤ ਆ, ਨਾ ਹੀ ਉਹਨੂੰ ਕੋਈ ਦਰਵਾਜ਼ਾ ਹੈ। ਤਾਂ ਸਾਡੇ ਨਾਲ ਮੌਜੂਦ ਨੇ, ਆਓ ਆਪਾਂ ਗੱਲਬਾਤ ਕਰਕੇ ਜਾਣਦੇ ਹਾਂ ਕਿ ਕਿੰਨਾ ਚਿਰ ਹੋ ਗਿਆ ਉਹਨਾਂ ਨੂੰ ਇਸ ਗੇਮ ਦੇ ਨਾਲ ਜੁੜਿਆਂ ਨੂੰ ਤੇ ਕੀ ਕੀ ਹਾਲਾਤ ਹੋਏ ਤੇ ਕੀ ਕੀ ਉਹਨਾਂ ਨਾਲ ਜਿਹੜਾ ਸੰਘਰਸ਼ ਜ਼ਿੰਦਗੀ 'ਚ ਕਰਨਾ ਪਿਆ। ਸਭ ਤੋਂ ਪਹਿਲਾਂ ਤੇ ਜੀ ਆਇਆਂ ਨੂੰ ਆਖਦੇ ਤੁਹਾਡਾ ਪੰਜਾਬ ਨਿਊਜ਼ ਤੇ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦਾ ਸਰ, ਜੋ ਤੁਸੀਂ ਤਰਨ ਤਾਰਨੋਂ ਚੱਲ ਕੇ ਆਏ ਜੀ, ਸਰਦਾਰ ਜਸਬੀਰ ਸਿੰਘ ਜੀ ਨਾਲ ਆਪਣੇ ਛੋਟੇ ਭਾਈ ਸਾਹਿਬ ਆ, ਉਹਨਾਂ ਬਾਰੇ ਤਾਂ ਚਲੋ ਨਹੀਂ, ਮੈਂ ਬਹੁਤ ਬਹੁਤ ਤੁਹਾਡਾ ਸ਼ੁਕਰਗੁਜ਼ਾਰ ਹਾਂ ਜੀ ਜਿਹੜਾ ਤੁਸੀਂ ਇੰਨੀ ਵਾਰ ਤੋਂ ਤਰਨ ਤਾਰਨ ਆਏ ਜੇ ਤੁਸੀਂ ਮੇਰੇ ਘਰ। ਤੇ ਦੇਖ ਲਓ ਸਰ, ਮੈਂ ਸਲਵਿੰਦਰ ਸਿੰਘ ਜੀ, ਪਿੰਡ ਦੋਦੇ ਸੋਢੀਆਂ ਦਾ ਰਹਿਣ ਵਾਲਾ।
ਤਹਿਸੀਲ ਪੱਟੀ, ਜ਼ਿਲ੍ਹਾ ਡਿਸਟ੍ਰਿਕਟ ਅੰਮ੍ਰਿਤਸਰ, ਤਰਨਤਾਰਨ ਜੀ।
ਤਰਨ ਤਾਰਨ।
ਤੇ ਮੈਂ ਜੀ ਸਨ ਨੱਬੇ ਤੋਂ ਮਤਲਬ ਗੇਮ ਸ਼ੁਰੂ ਕੀਤੀ ਪਹਿਲਵਾਨੀ ਦੇ ਵਿੱਚ, ਸਨ ਨੱਬੇ ਤੋਂ ਮੈਂ ਸ਼ੁਰੂ ਕੀਤੀ ਹੈ ਜੀ।
ਹੂੰ ਹੂੰ
ਤੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਵੀ ਮੈਂ ਕਲਾਰਾ ਤੋਂ ਫਸਟ ਆਇਆ ਜੀ।
ਅੱਛਾ ਜੀ।
ਤਾਂ ਮੈਂ ਪੰਜਾਬ ਵਰਲਡ ਦਾ ਖਿਡਾਰੀ ਹਾਂ ਜੀ।
ਅੱਛਾ।
ਹਾਂਜੀ, ਤੇ ਜਿਹਨੂੰ ਕਹਿ ਦਿੰਦੇ ਆ ਵੀ ਚੈਂਪੀਅਨ, ਪੰਜਾਬ ਦਾ, ਪੰਜਾਬ ਵਰਲਡ ਦਾ ਚੈਂਪੀਅਨ ਹੈ ਜੀ।
ਹੂੰ
ਮੈਂ ਮਤਲਬ ਪੰਜਾਬ ਦੇ ਵਿੱਚ ਸਾਰੇ ਆਪਣੇ ਬੱਲੇ ਬੱਲੇ ਕਰਾ ਛੱਡੀ ਹੈ ਜੀ।
ਹੂੰ
ਜੋ ਮੈਂ ਹਲ ਹਲਾਂ ਚੁੱਕਣ ਦੀ ਗੇਮ ਕੀਤੀ ਆ, ਹਲ ਫਿਰ ਟਰੈਕਟਰ ਖਿੱਚਦਾ ਰਿਹਾ ਜੀ। ਫਿਰ ਮਸ਼ੀਨੀ ਸੰਗਲ ਜਿਹੜਾ ਹੁੰਦਾ ਸੀ, ਉਹਨੂੰ ਟੋਚ ਲੱਗੇ ਹੁੰਦੇ ਸੀ, ਉਹ ਮੈਂ ਆਪਣੇ ਪੈਰਾਂ ਨੂੰ ਪਾ ਕੇ ਤੇ ਲੱਕ ਨੂੰ ਜਿੱਥੇ ਬੈਲਟ ਲਾਉਂਦੇ ਆ ਉੱਥੋਂ ਮੈਂ ਉਹਨੂੰ ਤੋੜ ਦਿੰਦਾ ਰਿਹਾ ਜੀ।
ਹੂੰ ਅੱਛਾ।
ਪਟਾਕੇ ਪਾ ਦਿੰਦੇ ਰਹੇ, ਜਾਣੀ ਕਿ ਮਤਲਬ ਵੀ ਇੱਕ ਟੋਟਾ ਪੈਰਾਂ ਵਾਲੀ ਸਾਈਡ ਰਹਿ ਜਾਂਦਾ ਸੀ ਤੇ ਇੱਕ ਮੇਰੇ ਵਾਲੀ ਸਾਈਡ।
ਅੱਛਾ ਜੀ।
ਹਾਂ, ਫਿਰ ਮੈਂ ਟਰੈਕਟਰ ਵੀ ਮੂੰਹ ਨਾਲ ਖਿੱਚਦਾ ਰਿਹਾ ਜੀ।
ਹੂੰ
ਹਾਂ, ਤੇ ਚਾਰ ਸੌ ਸੱਤ ਗੱਡੀਆਂ ਵੀ ਮੈਂ, ਬਾਕੀ ਬਹੁਤ ਮਤਲਬ ਵੀ ਪ੍ਰਾਈਜ਼ ਨਾਮ ਕਨਾਮ ਮੈਂ ਮਤਲਬ ਜਿੱਤੇ ਵਾੜ ਵੀ ਜੀ। ਹਾਂਜੀ, ਬੜੇ।
ਮੈਂ ਇੱਕ ਸਲਵਿੰਦਰ ਸਿੰਘ ਜੀ ਸਵਾਲ ਪੁੱਛਣਾ ਚਾਹਾਂਗਾ ਕਿ ਕੋਈ ਪਹਿਲਾਂ ਵੀ ਘਰ ਦੇ ਵਿੱਚ ਭਲਵਾਨ ਸੀ ਜਾਂ ਕਿਹਦੇ ਵੱਲ ਵੇਖ ਕੇ ਸ਼ੌਂਕ ਪਿਆ?
ਨਹੀਂ ਸਰ ਜੀ, ਇਹ ਤੇ ਦੇਖੋ ਵੀ ਜਿਸ ਤਰ੍ਹਾਂ ਕਹਿੰਦੇ ਆ ਵੀ ਮਨ ਦੀ ਖਵਾਹਿਸ਼ ਹੋਣੀ ਚਾਹੀਦੀ, ਮਨ ਦਾ ਜਿਹੜਾ ਹਿਰਦਾ ਹੈ ਇਹਦੇ ਵਿੱਚ ਆਪਾਂ ਨੂੰ ਖੁਸ਼ੀ ਆਵੇ, ਬਾਹਰ ਗੇਮਾਂ ਦੇਖਦਿਆਂ ਨੂੰ, ਮੇਲੇ ਦੇਖਦਿਆਂ ਨੂੰ, ਕੋਈ ਵੀ ਕੰਮ ਕਰਦਿਆਂ ਨੂੰ ਆਪਦੇ ਮਨ ਦੇ ਵਿੱਚ ਚਾਅ ਹੋਣਾ ਚਾਹੀਦਾ। ਮੈਂ ਸਭ ਤੋਂ ਬਿਹਤਰ ਤੇ ਇਹ ਗੱਲ ਕਹਿਣਾ, ਜੋ ਆਪਣੇ ਮਨ ਦੇ ਵਿੱਚ ਚਾਅ ਹੋਏਗਾ, ਕੋਈ ਮਤਲਬ ਜੋਸ਼ ਹੋਵੇ ਮਨ ਨੂੰ ਆਪਣੇ ਨੂੰ ਆਪ ਨੂੰ ਆਵੇਗਾ ਵੇਖ ਕੇ ਸਾਹਮਣੇ ਵੀ ਕੁਸ਼ਤੀਆਂ ਹੁੰਦੀਆਂ ਵੀ ਮੈਂ ਕੁਸ਼ਤੀ ਕਰਾਂ, ਜੇ ਕੋਈ ਵੀ ਵੇਟ ਚੁੱਕਦਾ ਮੈਂ ਉਹਨੂੰ ਕਰਾਂ।
ਹੂੰ
ਮੈਂ ਕਲਸੀ ਛੋਟਾ ਹੁੰਦਾ ਮਤਲਬ ਜਾਂਦਾ ਹੁੰਦਾ ਸੀ ਮੇਲੇ ਆ ਲਾਗੇ ਸਾਡੇ ਪਿੰਡ ਕਲਸੀਆਂ ਜੀ, ਕਲਸੀਆਂ ਖੁਰਦ ਪਿੰਡ ਆ।
ਹੂੰ
ਮੈਂ ਉੱਥੇ ਮੇਲੇ ਦੇ ਵਿੱਚ ਮੈਂ ਕਿਸੇ ਬੰਦੇ ਨੂੰ ਵੇਖਿਆ ਸੀ, ਪਹਿਲਵਾਨ ਨੂੰ, ਨੌਜਵਾਨ ਨੂੰ, ਵੀ ਉਹਨੇ ਇਹ ਹਲ ਚੁੱਕਦੇ ਨੂੰ ਮੈਂ ਉਹਨੂੰ ਵੇਖਿਆ ਸੀ।
ਹੂੰ
ਅੱਜ ਤੋਂ ਤੁਹਾਨੂੰ ਦੱਸਿਆ ਵੀ ਨੱਬੇ ਸਾਲ ਤੋਂ, ਸਨ ਨੱਬੇ ਤੋਂ ਪਹਿਲਾਂ ਦਾ, ਉਦੋਂ ਵੇਖਣ ਜਾਂਦੇ ਹੁੰਦੇ ਹਾਂ ਗੇਮਾਂ।
ਹੂੰ ਹੂੰ
ਤੇ ਫਿਰ ਮੈਂ ਆਖਿਆ ਵੀ ਮੈਂ ਇਹ ਕੰਮ ਗੇਮ ਜਿਹੜੀ ਕਰਨੀ ਆ, ਨਿਵੇਕਲੀ ਗੇਮ ਕਰਨੀ, ਜਿਹੜਾ ਕੋਈ ਮਤਲਬ ਸਾਡੇ ਸੱਜੇ ਖੱਬੇ ਲਾਗੇ ਬੰਨੇ ਕੋਈ ਪਿੰਡ ਦੇ ਇਲਾਕੇ ਦੇ ਵਿੱਚ ਨਹੀਂ ਕਰਦਾ।
ਹੂੰ ਹੂੰ
ਫਿਰ ਮੈਂ ਜਦੋਂ ਗੇਮ ਸ਼ੁਰੂ ਕੀਤੀ, ਉਧਰੋਂ ਮੈਂ ਸਵੇਰ ਤਿੰਨ ਚਾਰ ਵਜੇ ਮਤਲਬ ਪੰਜ ਵਜੇ ਉੱਠ ਕੇ ਜਦੋਂ ਅੰਮ੍ਰਿਤ ਬਾਣੀ ਲੱਗਦੀ ਆ ਉਦੋਂ ਇਹ ਆਪਣੀ ਮਿਹਨਤ ਕਰਨੀ, ਤੇ ਉਧਰੋਂ ਰਾਤ ਤਾਰਿਆਂ ਦੀ ਛਾਵੇਂ
ਹੂੰ ਹੂੰ
ਆਪਣੀ ਜਦੋਂ ਇਹ ਗੇਮ ਕਰਨ ਦਾ ਮੈਂ ਰੈਸਲ ਸ਼ੁਰੂ ਕੀਤੀ, ਉਦੋਂ ਮੈਂ ਧਰਤੀ ਮਾਤਾ ਨੂੰ ਮੱਥੇ ਲਾ ਕੇ ਤੇ ਉਹ ਪਰਮਾਤਮਾ ਦਾ ਨਾਂ ਧਿਆ ਕੇ ਮਤਲਬ ਮੈਂ ਇਹ ਕੰਮ ਸ਼ੁਰੂ ਕੀਤਾ ਸੀ।
ਹੂੰ
ਫਿਰ ਮੈਂ ਜਦੋਂ ਦੋ ਹਲ ਸ਼ੁਰੂ ਆਪਣੇ ਚੁੱਕਣ ਲੱਗ ਪਿਆ ਮਤਲਬ ਵਧੀਆ, ਫਿਰ ਸਾਡੇ ਇੱਥੇ ਲੱਖ ਦਾਤਾ ਪੀਰ ਦੀ ਜਗ੍ਹਾ ਜੀ, ਰਸਤੇ 'ਚ ਆਉਂਦੀ ਖਾਲੜ ਦੇ ਰੋਡ ਤੇ, ਦੋਦਿਆਂ ਦੇ ਤੇ ਖਾਲੜ ਦੇ ਹੱਦ 'ਚ ਆਉਂਦੀ ਹੈ।
ਹੂੰ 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 ਹੂੰ
ਉੱਥੇ ਫਿਰ ਮੈਂ ਮੇਲਾ ਕਰਾਇਆ ਜੀ, ਨਾਲ ਥੋੜਾ ਬਹੁਤਾ ਗਰਾਈ ਕਰਾ ਕੇ, ਮਤਲਬ ਫੰਡ ਕਰਾ ਕੇ, ਤੇ ਨਾਲ ਕਬੱਡੀ ਕਰਾਤੀ, ਨਾਲੇ ਮੈਂ ਉੱਥੇ ਦੋ ਹਲ ਚੁੱਕ ਲਏ। ਫਿਰ ਉਥੋਂ ਪਿੰਡ ਵਾਲਿਆਂ ਨੇ ਵੀ ਆਪਾਂ ਨੂੰ, ਲਾਗੇ ਪਿੰਡਾਂ ਵਾਲਿਆਂ ਨੇ ਮਤਲਬ ਵੀ ਬੜਾ ਸਹਿਯੋਗ ਦਿੱਤਾ, ਮਾਣ ਤਾਣ ਕੀਤਾ। ਫਿਰ ਉਸ ਤੋਂ ਮੇਰਾ ਹੌਸਲਾ ਬੁਲੰਦ ਹੋ ਗਿਆ। ਫਿਰ ਲਾਗੇ ਖਾਲੜੇ, ਕਲਸੀਆਂ, ਐਦਾਂ ਕਰਕੇ ਮਤਲਬ ਅੰਬੀ ਸ਼ਾਹ, ਜਿੱਥੇ ਜਿੱਥੇ ਮੇਲਾ ਹੋਣਾ ਮੈਂ ਜਾ ਲੱਗ ਪਿਆ। ਉਸ ਤੋਂ ਬਾਅਦ ਸਰ ਫਿਰ ਜਦੋਂ ਕਿਸੇ ਵੀ ਚੀਜ਼ ਨੂੰ ਪਰ ਲੱਗ ਜਾਣ ਤੇ ਫਿਰ ਆਪਣੇ ਆਪ ਪਰਾਂ ਦੇ ਸਿਰ ਤੇ ਉੱਡਣ ਲੱਗ ਪੈਂਦੇ। ਫਿਰ ਤਾਂ ਮੈਂ ਬਹੁਤ ਮਤਲਬ ਚੋਟੀ ਦੇ ਪੰਜਾਬ ਦੇ ਵਿੱਚ ਮਤਲਬ ਸਾਰੇ ਪੇਂਡੂ ਖੇਡ ਮੇਲੇ ਜਿੱਥੇ ਵੱਡੇ ਵੱਡੇ ਕੱਪ ਹੁੰਦੇ ਸੀ ਤੇ ਸਾਰਾ ਮੈਂ ਪੰਜਾਬ ਦਾ ਕੋਨਾ ਕੋਨਾ ਘੁੰਮਿਆ ਜੀ। ਤੇ ਦੋ ਹਜ਼ਾਰ ਇੱਕੀ ਦੇ ਵਿੱਚ ਮੇਰਾ ਖਿਆਲ ਬਣਦਾ ਸੀ, ਦੋ ਹਜ਼ਾਰ ਸਤਾਰਾਂ ਦੇ ਵਿੱਚ ਮੈਂ ਕਿਲ੍ਹਾ ਰਾਏਪੁਰ ਤੋਂ ਬੈਸਟ ਆਇਆ ਜੀ, ਤੇ ਇੱਕੀ ਚ ਮੇਰਾ ਤਿਆਰੀ ਸੀ ਵੀ ਹਰਿਆਣਾ ਪੰਜਾਬ ਦੇ ਵਿੱਚ ਜਾਣ ਦਾ। ਉਦੋਂ ਫਿਰ ਮੇਰੇ ਤੇ ਚੋਟ ਲੱਗ ਗਈ ਲੱਤ ਤੇ।
ਮੈਂ ਸਲਵਿੰਦਰ ਸਿੰਘ ਜੀ ਇਹ ਵੀ ਸਵਾਲ ਪੁੱਛਣਾ ਚਾਹੂੰਗਾ, ਸਾਨੂੰ ਪਤਾ ਲੱਗਾ ਤੁਸੀਂ ਪੰਜਾਬ ਪੁਲਿਸ 'ਚ ਵੀ ਰਹੇ ਹੋ, ਤੇ ਕਿ ਉਹ ਵੀ ਜ਼ਰੂਰ ਦੱਸਿਓ।
ਸਰ ਪੰਜਾਬ ਪੁਲਿਸ ਦੇ ਵਿੱਚ ਮੈਂ ਰਿਹਾ ਜੀ, ਪਹਿਲੋਂ ਐਸਪੀ ਸੀ।
ਹੂੰ
ਇਹ ਜਦੋਂ ਮੈਂ ਗੇਮ ਸ਼ੁਰੂ ਕੀਤੀ ਜੀ, ਮੈਨੂੰ ਗੇਮਾਂ ਵੇਖ ਕੇ ਹੀ ਮਤਲਬ ਵੀ ਅਫਸਰ ਸਾਹਿਬਾਨਾਂ ਨੇ ਮੇਰੇ ਜੋਸ਼ ਵੇਖ ਕੇ ਮਤਲਬ ਵੀ ਇਹ ਜਿਹੜੀਆਂ ਗੇਮਾਂ ਮੈਂ ਕਰਦਾ ਹਾਂ ਨਾ, ਮੈਨੂੰ ਭਰਤੀ ਕਰਾਇਆ। ਸਰ- ਸਰਦਾਰ ਪਰਮਦੀਪ ਤੇਜਾ ਸਾਹਿਬ ਜਿਹੜੇ ਉਹ ਇਸ ਵਕਤ ਐਸਪੀ ਐਸਪੀ ਡੀ ਰਿਟਾਇਰ ਹੋਏ ਨੇ, ਉਹ ਹੁਣ ਬਿਆਸ ਆ ਨੇ, ਬਾਬਿਆਂ ਦੀ ਸਕਾਊਟ ਉਹਨਾਂ ਦੇ ਸਾਰੇ ਥੱਲੇ ਆ। ਉਦੋਂ ਸਬ ਡਿਵੀਜ਼ਨ ਭਿੱਖੀਵਿੰਡ ਹੁੰਦੇ ਸੀ ਜੀ ਇਹ ਆਪਣੇ ਡੀਐਸਪੀ। ਇਹਨਾਂ ਨੂੰ ਮੈਂ ਸੰਗਲ ਤੋੜ ਕੇ ਦਿਖਾਇਆ ਸੀ ਸੰਨ ਬਾਨਵੇਂ ਦੇ ਵਿੱਚ, ਤੇ ਇਹਨਾਂ ਨੇ ਮੈਨੂੰ ਫਿਰ ਮੁੜ ਕੇ ਮੇਰੀ ਖੁਰਾਕ ਲਾਉਣੀ ਸ਼ੁਰੂ ਕਰ ਦਿੱਤੀ। ਮਤਲਬ ਪੰਜ ਸੌ ਰੁਪਇਆ ਮਹੀਨੇ ਦਾ ਦਿੰਦੇ ਹੁੰਦੇ ਸੀ। ਉਦੋਂ ਮੈਂ ਭਰਤੀ ਨਹੀਂ ਹੋਇਆ, ਉਦੋਂ ਮੈਂ ਇਦਾਂ ਮਤਲਬ ਵੀ ਆਮ ਹੀ ਪਬਲਿਕ ਦੇ ਵਿੱਚ ਹੀ, ਤੇ ਨਾਲ ਮੈਂ ਮੇਲਿਆਂ ਤੇ ਜਾਣਾ। ਫਿਰ ਇਹਨਾਂ ਨੇ ਕਿਹਾ ਵੀ ਤੂੰ ਸਲਵਿੰਦਰ ਸਿੰਘ ਨਾਲ ਕੁਛ ਆ ਪੈਸੇ ਜਿਹੜੇ ਲੈਣਾ ਇਹ ਗਿਰੀਆਂ ਪੀ ਲਿਆ ਕਰ ਤੇ ਕੁਛ ਮਤਲਬ ਘਿਓ ਲੈ ਲਿਆ ਕਰ। ਫਿਰ ਮੈਂ ਜਦੋਂ ਤੋਂ ਇਹਨਾਂ ਨੇ ਮੇਰੀ ਖੁਰਾਕ ਲਾਤੀ ਪੰਜ ਸੌ ਰੁਪਇਆ ਮਹੀਨਾ, ਫਿਰ ਮੈਂ ਨਾ- ਮ- ਹੋਰ ਆਪਣੀ ਮਿਹਨਤ ਵਧਾਤੀ, ਗੇਮ ਸ਼ੁਰੂ ਕਰ ਕਰਤੀ। ਤੇ ਉਹਦੇ ਵਿੱਚ ਫਿਰ ਮੁੜ ਕੇ ਜੀ ਮੈਂ ਇਹਨਾਂ ਨੂੰ ਸੰਗਲ ਤੋੜ ਕੇ ਦਿਖਾਇਆ। ਕਿਸੇ ਆਦਮੀ ਨੇ ਜਿਨ੍ਹਾਂ ਨੇ ਮ- ਮੈਨੂੰ ਮਿਲਾਇਆ ਤੇ ਉਹਨਾਂ ਨੂੰ ਦੱਸਿਆ ਵੀ, ਉਹਨਾਂ ਨੇ ਵੀ ਦੱਸਿਆ ਇਹਨਾਂ ਨੇ ਵੀ ਇਹ ਸੰਗਲ ਤੋੜਦੇ ਆ, ਆਹ ਗੇਮ ਕਰਦੇ ਆ। ਫਿਰ ਉਹਨਾਂ ਨੇ ਸੰਗਲ ਮੇਰੇ ਤੋਂ ਮੰਗਵਾਇਆ ਉੱਥੇ ਦਫ਼ਤਰ ਵਿੱਚ, ਉਹਨਾਂ ਨੂੰ ਮੈਂ ਸੰਗਲ ਤੋੜ ਕੇ ਹੀ ਦਿਖਾਇਆ। ਸਰਦਾਰ ਸਲਵਿੰਦਰ ਸਿੰਘ ਪੱਟੀ ਹਲਕੇ ਦਾ ਐਮਐਲਏ ਸੀ ਉਦੋਂ, ਉਹ ਵੀ ਮੌਜੂਦਾ ਸੀ ਦਫ਼ਤਰ ਦੇ ਵਿੱਚ ਹੀ, ਇਹਨਾਂ ਨੂੰ ਤੋੜ ਕੇ ਦਿਖਾਇਆ ਸੀ ਮੈਂ ਸੰਗਲ ਪੈਰਾਂ ਨਾਲ। ਮਸ਼ੀਨੀ ਸੰਗਲ ਹੁੰਦਾ, ਉਹਨੂੰ ਟੋਚ ਲੱਗਾ ਹੁੰਦਾ। ਤੇ ਸਰ ਮੈਂ ਤਾਂ ਕਹਿੰਦਾ ਜੀ ਜੋ ਆ ਮੇਰੇ ਹੁਣ ਸੱਟ ਲੱਗਣ ਕਰਕੇ ਘਰ ਬੈਠੇ ਆ, ਅਜੇ ਵੀ ਹੁਣ ਕਿਲ੍ਹਾ ਰਾਏਪੁਰ ਦੀਆਂ ਗੇਮਾਂ ਸ਼ੁਰੂ ਹੋਣ ਵਾਲੀਆਂ ਇਕੱਤੀ ਤਰੀਕ ਨੂੰ, ਕੱਲ ਨੂੰ ਹੀ। ਤੇ ਦੇਖੋ ਇੱਕ ਦੋ ਤਰੀਕ ਨੂੰ ਮਤਲਬ ਲਾਸਟ ਆ, ਮਤਲਬ ਦੋ ਤਿੰਨ ਤਰੀਕ ਤੱਕ। ਤੇ ਹੁਣ ਦਿਲ ਤੇ ਕਰਦਾ, ਹੁਣ ਵੇਖਾਂਗੇ ਉੱਥੇ ਜਾ ਕੇ ਮਤਲਬ ਵੀ ਕਿੰਨਾ ਕੁ ਸਰੀਰ ਮਤਲਬ ਵੀ ਜ਼ੋਰ ਦਿਖਾਉਣ ਨੂੰ ਕਰੇਗਾ। ਮਤਲਬ ਹੁਣ ਬਈ ਇੱਕ ਚੁੱਕ ਸਕਦੇ ਹਾਂ, ਦੋ ਚੁੱਕ ਸਕਦੇ ਹਾਂ।
ਇਹ ਵੀ ਜ਼ਰੂਰ ਦੱਸੋ ਕਿ ਫਿਰ ਨੌਕਰੀ ਕਿਸ ਕਾਰਨ ਜਿਹੜੀ ਛੱਡਣੀ ਪਈ ਕਿ ਜਾਂ ਉਹਨਾਂ ਨੇ ਕੱਢ ਦਿੱਤਾ, ਕੀ ਬਣਿਆ ਕਾਰਨ?
ਸਰ ਜਿਹੜੀ ਮੈਨੂੰ ਨੌਕਰੀ ਮਿਲੀ ਸੀ, ਮਿਲੀ ਤਾਂ ਗੇਮ ਦੇ ਵਿੱਚ ਹੀ ਆ ਜੀ।
ਹੂੰ
ਗੇਮਾਂ ਦੇ ਵਿੱਚ ਮੈਨੂੰ ਨੌਕਰੀ ਮਿਲੀ ਆ। ਸਰਦਾਰ ਪਰਮਦੀਪ ਤੇਜਾ ਨੇ ਐਮਐਲਏ ਸਾਹਿਬ ਨੂੰ ਕਿਹਾ ਤੇ ਮਤਲਬ ਭਰਤੀ ਕਰਾਇਆ। ਇਹ ਮੇਰੀ ਜਿਹੜੀ ਪੜ੍ਹਾਈ ਆ, ਉਹ ਜੀ ਮੈਨੂੰ ਜਿਹੜੀ ਗੇਮ ਦੇ ਥਰੂ ਹੀ ਮੈਨੂੰ ਨੌਕਰੀ ਮਿਲੀ ਆ ਸਪੋਰਟਸ ਕੋਟੇ 'ਚ। ਤੇ ਮੈਨੂੰ ਜਿਹੜਾ ਬੋਰਡ ਦੇ ਵਿੱਚੋਂ ਇਹਨਾਂ ਨੇ ਅੱਠ ਸਾਲ ਮੈਂ ਨੌਕਰੀ ਕੀਤੀ ਆ ਤੇ ਮੁੜ ਕੇ ਬਾਅਦ ਚ ਮਹਿਕਮੇ ਨੇ ਕਹਿ ਦਿੱਤਾ ਜੀ ਤੁਹਾਡਾ ਸਰਟੀਫਿਕੇਟ ਜਾਲੀ ਆ। ਪਹਿਲੋਂ ਜਦੋਂ ਸਾਡੀ ਵੈਰੀਫਿਕੇਸ਼ਨ ਹੋਈ ਆ, ਸੀਆਈਡੀ ਹੋਈ ਆ, ਫਿਰ ਮੈਨੂੰ ਨੰਬਰ ਮਿਲਿਆ ਕਾਂਸਟੇਬਲ ਦਾ ਪੰਜ I R P ਦਾ, ਅੰਮ੍ਰਿਤਸਰ ਪੰਜ I R P ਆ, ਪੰਜ I R P ਦਾ ਮੈਨੂੰ ਨੰਬਰ ਮਿਲਿਆ ਤੇ ਇਹ ਮਹਿਕਮੇ ਨੇ ਸਾਨੂੰ ਕੱਢ ਦਿੱਤਾ। ਅੱਠਾਂ ਸਾਲਾਂ ਬਾਅਦ ਕੱਢਿਆ ਜੀ। ਮੈਂ ਟ੍ਰੇਨਿੰਗ ਉਦੋਂ ਕਰਨ ਡਿਆ ਸਾਂ R T C Jalandhar P A P ਚਾਰ ਨੰਬਰ।
ਤਾਂ ਸਲਵਿੰਦਰ ਜੀ, ਇਹ ਵੀ ਦੱਸਿਓ ਕਿ ਸੱਟ ਲੱਗਣ ਕਰਕੇ ਕਿਸੇ ਨੇ ਬਾਤ ਪੁੱਛੀ, ਕਿਵੇਂ ਘਰ ਦਾ ਗੁਜ਼ਾਰਾ ਚੱਲਿਆ ਤੇ ਕਿਵੇਂ ਬੱਚੇ ਪਾਲੇ, ਇਹ ਵੀ ਜ਼ਰੂਰ ਦੱਸਿਓ।
ਸਰ, ਇੰਨੇ ਸ਼ਬਦ ਤੇ ਮੈਂ ਕਹਿਣ ਲੱਗਾ ਫਿਰ ਮੇਰੇ ਮਨ ਦੇ ਵਿੱਚ ਬਹੁਤ ਮਨ ਦੁਖੀ ਹੁੰਦਾ ਜੀ। ਸਰ, ਜਦੋਂ ਦੀ ਮੇਰੇ ਸੱਟ ਲੱਗੀ ਆ, ਕਿਸੇ ਨੇ ਮੇਰੀ ਕੋਈ ਬਾਤ ਨਹੀਂ ਪੁੱਛੀ। ਐਡਾ ਪੰਜਾਬ ਵਰਲਡ ਦਾ ਮੈਂ ਚੈਂਪੀਅਨ ਪਲੇਅਰ ਸਾਂ ਤੇ ਇੰਨੀ ਗੇਮ ਹਾਈ ਲੈਵਲ ਤੇ ਹੋਵੇ ਤੇ ਕੋਈ ਜਿਹੜੇ ਪਿੰਡ ਦੇ ਸੱਜਣ ਵੀ ਆ, ਕੋਈ ਹੈਗੇ ਆ ਆਪਣੇ ਬਾਹਰ ਜਿਹੜੇ ਰਹਿਣ ਵਾਲੇ ਆ, ਹਾਂਜੀ, ਤੇ ਉਹਨਾਂ ਨੇ ਵੀ ਕਿਸੇ ਨੇ ਬਾਤ ਨਹੀਂ ਪੁੱਛੀ। ਨਾ ਪਿੰਡ ਦੇ, ਤੁਹਾਨੂੰ ਦੱਸੀਏ ਵੀ ਸਰਪੰਚ ਨੇ, ਸਾਹਿਬਾਨ ਨੇ ਨਹੀਂ ਬਾਤ ਪੁੱਛੀ ਵੀ ਪਹਿਲਵਾਨ ਤੇਰਾ ਕਿਆ ਹਾਲ ਆ, ਕੀ ਗੱਲਬਾਤ ਆ, ਤੂੰ ਠੀਕ ਹੈ, ਕਾਇਮ ਆ, ਤੇ ਘਰ ਦਾ ਸਰਕਲ ਤੇਰਾ ਕਿੱਦਾਂ ਚੱਲਦਾ, ਬੱਚੇ ਪੜ੍ਹਾਈ ਹੋਣ ਡਈ ਆ, ਬੱਚਿਆਂ ਬਾਰੇ ਕੀ ਗੱਲਬਾਤ ਆ। ਕਿਸੇ ਸਾਡੇ ਇਲਾਕੇ ਦੇ ਹਲਕੇ ਦੇ ਜਿਹੜੇ ਐਮਐਲਏ ਸਾਹਿਬ ਸੀ, ਉਹਨਾਂ ਨੇ ਵੀ ਕੋਈ ਨਹੀਂ ਬਾਤ ਪੁੱਛੀ। ਸਰਦਾਰ ਸੁਖਪਾਲ ਸਿੰਘ ਭੁੱਲਰ ਨੇ ਵੀ। ਕੱਲ ਨੂੰ ਵੇਖੋ ਇਲੈਕਸ਼ਨ ਆਉਣੇ ਆ ਤੇ ਇਲੈਕਸ਼ਨਾਂ ਵਿੱਚ ਇਹਨਾਂ ਨੇ ਹਰ ਇੱਕ ਨਾਲ ਹੱਥ ਮਿਲਾਉਣੇ ਆ, ਹਰ ਇੱਕ ਨੂੰ ਕਹਿਣਾ ਮੇਰਾ ਭਾਈ ਆ, ਮੇਰਾ ਤੂੰ ਚਾਚਾ ਆ, ਮੇਰਾ ਤੂੰ ਬਾਪੂ ਆ, ਤੇ ਕਿਸੇ ਨੇ ਬਾਤ ਨਹੀਂ ਪੁੱਛੀ। ਸਰਦਾਰ ਸੁਖਪਾਲ ਸਿੰਘ ਨੇ ਵੀ ਨਹੀਂ ਬਾਤ ਪੁੱਛੀ, ਨਾ ਸਰਪੰਚ ਨੇ ਪੁੱਛੀ ਆ, ਕਿਸੇ ਨੇ ਵੀ। ਹਾਂਜੀ।
ਤਾਂ ਇਹ ਵੀ ਦੱਸਿਓ ਕਿ ਘਰ ਦੇ ਹਾਲਾਤ ਨੇ ਇਹ ਵੇਖਣ ਦਾ ਇੱਕੋ ਕਮਰਾ ਹੈ, ਉਹਦੀ ਵੀ ਛੱਤ ਪਤਾ ਨਹੀਂ ਕਿਹੜੇ ਵੇਲੇ ਡਿੱਗ ਪੈਣੀ ਆ, ਨਾ ਹੀ ਕੋਈ ਰਸੋਈ ਦਿਖਦੀ ਆ, ਨਾ ਹੀ ਕੋਈ ਬਾਥਰੂਮ ਨੂੰ ਕੋਈ ਦਰਵਾਜ਼ਾ, ਕੋਈ ਛੱਤ ਆ।
ਸਰ, ਵੇਖ ਲਓ ਵੀ ਬੱਚਾ ਤਾਂ ਮੇਰਾ ਦਸਵੀਂ ਦੇ ਪੇਪਰ ਦੇ ਕੇ ਜਦੋਂ ਮੇਰੇ ਸੱਟ ਲੱਗੀ ਆ ਜੀ, ਚੋਟ ਲੱਗੀ ਆ, ਕੋਠੇ ਦੇ ਉੱਪਰੋਂ ਮੈਂ ਡਿੱਗਾ ਜੇ, ਉਦੋਂ ਮੇਰਾ ਬੱਚਾ ਦਸਵੀਂ ਦੇ ਪੇਪਰ ਉਹਨੇ ਦਿੱਤੇ ਆ ਤੇ ਬਈ ਇਹ ਕਿੰਨੇ ਕੁ ਸਾਲ ਦੀ ਉਮਰ ਹੋਊਗਾ ਸਾਰਾ, ਮੇਰਾ ਹਾਲ ਸਤਾਰਾਂ ਸਾਲ ਦੀ ਉਮਰ ਦਾ ਹੋਏਗਾ, ਤੇ ਉਹ ਮੇਰੇ ਤੋਂ ਬਲਾਦਾ ਹੀ ਕੰਪੈਨ ਤੇ ਜਾ ਕੇ ਹੈਲਪਰ ਲੱਗ ਪਿਆ ਜੀ ਪੰਤਾਲੀ ਸੌ ਰੁਪਏ ਮਹੀਨੇ 'ਚ।
ਅੱਛਾ।
ਕਿੱਥੇ ਤੇ ਉਹਨੂੰ ਮੈਂ ਪੜ੍ਹਾਈ ਕਰਾਉਣੀ ਸੀ, ਕੋਈ ਘੱਟ ਤੋਂ ਘੱਟ ਪਲੱਸ ਟੂ ਚ ਮੈਂ ਬੀਏ ਕਰਾਉਂਦਾ, ਮੈਨੂੰ ਚਾਅ ਬਹੁਤ ਸੀ, ਮੈਂ ਗੇਮ ਦੇ ਵਿੱਚ ਵੀ ਆਪਦੇ ਬੱਚਿਆਂ ਨੂੰ ਪਾਉਣਾ ਸੀ। ਤੇ ਵੇਖੋ ਵੀ ਉਹ ਜਦੋਂ ਦਾ ਦੋ ਹਜ਼ਾਰ ਇੱਕੀ ਦਾ ਹੀ ਮੇਰੇ ਸੱਟ ਲੱਗੀ ਆ ਤੇ ਉਹ ਮੇਰਾ ਲੜਕਾ ਜਿਹੜਾ ਸੀਜ਼ਨ ਲਾ ਕੇ ਹਲਪਰੀ 'ਚ ਮਸ਼ੀਨ ਤੇ, ਤੇ ਹੁਣ ਜੋਧਪੁਰ ਨਾਲ ਤੰਦੂਰ ਦਾ ਕੰਮ ਕਰਦਾ ਤੇ ਹੁਣ ਕਿੱਥੇ ਜਾ ਕੇ ਧੱਕੇ ਖਾਣ ਡਿਆ।
ਫਿਰ ਪੁਰਾਣੀਆਂ ਫੋਟੋਆਂ ਵੇਖ ਵੇਖ ਤੇ ਘਰ ਦੇ ਹਾਲਾਤ ਵੇਖ ਵੇਖ ਮਨ ਨੂੰ ਰੋਣ ਆਉਂਦਾ ਹੈ ਕਿ ਨਹੀਂ ਆਉਂਦਾ?
ਸਰ ਜੀ, ਤੁਸੀਂ ਮੁੜ ਮੁੜ ਮੇਰੇ ਨਾਲ ਜਵਾਬ ਕਰਦੇ, ਜਿਹੜੀਆਂ ਮੈਂ ਪੁਰਾਣੀਆਂ ਆਪਣੀਆਂ ਤਸਵੀਰਾਂ ਵੇਖਣਾ, ਉਹਦੇ ਵਿੱਚ ਹੀ ਬੜਾ ਮਨ ਨੂੰ ਦੁੱਖ ਭਰਿਆ ਨਾ ਦਾ ਸਰੀਰ ਵਿੱਚੇ ਵਿੱਚ ਹੀ, ਮਤਲਬ ਜਿਹੜੇ ਆਂਦੇ ਹੁੰਦੇ ਆ ਖੂਨ ਦੇ ਅੱਥਰੂ, ਇਹ ਜਿਹੜੇ ਨਾ ਬਹੁਤ ਜ਼ਿਆਦਾ ਮੈਂ ਮਨ ਆਪਣੇ ਆਪ ਨੂੰ ਭਰਦਾ, ਪਰ ਮੈਂ ਚੁੱਪ ਚਪੀਤਾ ਰਹਿ ਜਾਂਦਾ ਵੀ ਚਲੋ ਜੋ ਪਰਮਾਤਮਾ ਦਾ ਹੁਕਮ ਆ ਉਹਦਾ ਹੁਕਮ ਮੰਨਣਾ ਪੈਣਾ। ਤੇ ਦੇਖ ਲਓ ਤੁਸੀਂ ਮੇਰਾ ਇੱਕ ਕਮਰਾ ਕਿਸੇ ਨੇ ਅੱਜ ਕੱਲ ਪਤਾ ਨਹੀਂ ਕਿੰਨੀ ਦੇਰ ਤੱਕ ਆਏ ਆ, ਹਰ ਇੱਕ ਬੰਦੇ ਦੇ ਕਮਰੇ ਆ ਰਹੇ ਆ ਪੱਕੇ, ਤੇ ਮੇਰਾ ਅਜੇ ਤੱਕ ਕੋਈ ਵੀ ਸਰਕਾਰ ਆ ਜੇ, ਅਕਾਲੀ ਸਰਕਾਰ ਵੀ ਦਸ ਸਾਲ ਰਹੀ ਆ, ਫਿਰ ਕਾਂਗਰਸ ਸਰਕਾਰ ਵੀ ਦੋ ਵਾਰੀ ਹੋ ਗਈ ਆ, ਹੁਣ ਆਮ ਆਦਮੀ ਪਾਰਟੀ ਵੀ ਹੋ ਗਈ ਆ, ਜਿਹੜੇ ਕਹਿੰਦੇ ਸੀ ਵੀ ਸਾਨੂੰ ਇੱਕ ਵਾਰੀ ਝਾੜੂ ਨੂੰ ਤੁਸੀਂ ਵੋਟਾਂ ਪਾਓ, ਅਜੇ ਤੱਕ ਵੀ ਹੁਣ ਦੇ ਆਮ ਆਦਮੀ ਪਾਰਟੀ ਦੇ ਤੱਕ ਵੀ ਮਤਲਬ ਮੇਰੇ ਕੋਈ ਘਰੇ ਨਹੀਂ, ਕੋਈ ਅਫਸਰ ਸਾਹਿਬਾਨ ਜਾਂ ਕੁਝ ਵੀ ਨਹੀਂ, ਨਾ ਸਰਪੰਚ ਪੰਚ ਕੋਈ ਨਹੀਂ ਆਇਆ ਵੀ ਆਪਾਂ ਸਲਵਿੰਦਰ ਸਿੰਘ ਪਹਿਲਵਾਨ ਤੇਰਾ ਵੀ ਕਮਰਾ ਪਾ ਦਈਏ। ਦੇਖ ਲਓ ਤੁਹਾਡੇ ਸਾਹਮਣੇ ਆ, ਬੱਚੇ ਪੜ੍ਹਾਈ ਕਰਨ ਡਏ ਆ, ਪਤਾ ਨਹੀਂ ਕਿਸ ਤਰ੍ਹਾਂ ਹੁਣ ਟਾਈਮ ਪਾਸ ਹੋਣ ਡਿਆ ਮਤਲਬ। ਹਾਂਜੀ,
ਤਾਂ ਆਪਣਾ ਮੋਬਾਈਲ ਨੰਬਰ ਸਾਡੇ ਦਰਸ਼ਕਾਂ ਨਾਲ ਸਾਂਝਾ ਕਰ ਦਿਓ ਤੇ ਜਿਵੇਂ ਦੀ ਵੀ ਮਦਦ ਚਾਹੀਦੀ ਆ, ਵੀਰ ਜਿਹੜੇ ਐਨ ਆਰ ਆਈ ਵੀਰ ਨੇ ਜਿਹੜੇ ਸਮੇਂ-ਸਮੇਂ ਤੇ ਗਰੀਬਾਂ ਦੀ ਬਾਂਹ ਫੜਦੇ ਨੇ, ਤਾਂ ਜਿਹੜੇ ਸਪੋਰਟ ਕੋਟੇ ਨੂੰ ਵੀ ਪਸੰਦ ਕਰਦੇ ਨੇ, ਸਪੋਰਟ ਕਰਦੇ ਨੇ, ਉਹਨਾਂ ਨੂੰ ਜੋ ਵੀ ਤੁਸੀਂ ਅਪੀਲ ਕਰਨੀ ਚਾਹੁੰਦੇ ਕਰ ਸਕਦੇ ਜੇ। ਆਪਣਾ ਮੋਬਾਈਲ ਨੰਬਰ ਦੱਸ ਜੇ।
ਮੇਰਾ ਜੀ ਮੋਬਾਈਲ ਨੰਬਰ ਤੇ ਹੈਗਾ ਅਠਾਨਵੇਂ ਸੱਤ ਅਠਾਹਠ ਅਠਵੰਜਾ ਅੱਠ ਚੁਰੰਜਾ।
ਫੇਰ ਬੋਲ ਦਿਓ।
ਅਠਾਨਵੇਂ ਸੱਤ ਅਠਾਹਠ ਅਠਵੰਜਾ ਅੱਠ ਚੁਰੰਜਾ ਇਹ ਮੇਰਾ ਮੋਬਾਈਲ ਨੰਬਰ ਆ। ਤੇ ਮੈਂ ਐਨ ਆਰ ਆਈ ਜਿਹੜੇ ਵੀਰ ਨੇ ਉਹਨਾਂ ਦੇ ਅੱਗੇ ਮੈਂ ਇਹੋ ਖੁਆਇਸ਼ ਕਰਾਂਗਾ ਜੀ, ਜੋ ਐਡਾ ਚੋਟੀ ਦਾ ਪਹਿਲਵਾਨ, ਅੰਤਰਰਾਸ਼ਟਰੀ ਪਹਿਲਵਾਨ ਜੋ ਜਿਹਨੂੰ ਚੈਂਪੀਅਨ ਕਹਿ ਦਿੰਦੇ ਆ ਪੰਜਾਬ ਵਰਲਡ ਦਾ, ਸਲਵਿੰਦਰ ਸਿੰਘ ਪਿੰਡ ਦੋਦੇ ਸੋਢੀਆਂ, ਤੇ ਦੇਖੋ ਵੀ ਇਹਦੇ ਵੀ ਵੀਰ ਦੀ ਬਾਂਹ ਸੱਟ ਕਰਕੇ ਮੇਰੀ ਵੀ ਹੈਲਪ ਕਰੋ, ਬੱਚਿਆਂ ਦੀ ਮੈਂ ਪੜ੍ਹਾਈ ਕਰਾਉਣ ਡਿਆ। ਫਿਰ ਆ ਵੇਖੋ ਵੀ ਕਿੰਨਾ ਮਕਾਨ ਹੈ ਮੇਰਾ ਤੇ ਕਿਸੇ ਨੇ ਬਾਤ ਨਹੀਂ ਪੁੱਛੀ। ਕੋਈ ਸਰਦਾਰ ਹੈਗਾ ਆ ਸਰਵਣ ਸਿੰਘ ਧੋਨਾ ਐਮ ਐਲ ਏ ਜਿਹੜੇ ਖੇਮਕਰਨ ਹਲਕੇ ਦੇ, ਉਹਨਾਂ ਨੇ ਵੀ ਪਹਿਲੋਂ ਸਰਕਾਰ ਬਣਨ ਤੋਂ ਪਹਿਲਾਂ ਮੈਨੂੰ ਕਿਹਾ ਸੀ ਵੀ ਮੈਂ ਕੋਈ ਤੁਹਾਡੀ ਮਦਦ ਕਰਾਂਗਾ, ਜ਼ਰੂਰ ਸੋਚਾਂਗਾ, ਉਹ ਵੀ ਨਹੀਂ ਪਹੁੰਚੇ। ਫਿਰ ਮੈਂ ਸਰਦਾਰ ਜਿਹੜੇ ਦੀਨੇ ਵਾਲੀਆ ਬਿੱਲਾ ਗਿੱਲ ਜੀ, ਮੈਂ ਉਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਵੀ ਉਹ ਵੇਖੋ ਪਲੇਅਰਾਂ ਨੂੰ ਕਿੰਨਾ ਮਤਲਬ ਵੀ ਚੰਗਾ ਚਾਹੁੰਦੇ ਆ, ਕਿੰਨਾ ਯੋਗਦਾਨ ਪਾਉਣ ਡਏ ਆ, ਹਰ ਇੱਕ ਪਲੇਅਰ ਦਾ, ਹਰ ਇੱਕ ਜੋ ਕਮੈਂਟਰੀ ਵਾਲੇ ਉਹਨਾਂ ਦਾ ਮਾਨ ਸਨਮਾਨ ਕਰਨ ਡਏ ਆ, ਬਹੁਤ ਜ਼ਿਆਦਾ ਕਰਨ ਡਏ ਆ। ਮੈਂ ਬਿੱਲੇ ਦੀਨੇਵਾਲ ਨੂੰ ਵੀ ਮੈਂ ਆਪਣੀ ਬੇਨਤੀ ਕਰਦਾ, ਅਰਜ਼ ਕਰਦਾ ਵੀ ਉਹ ਕੋਈ ਮੇਰੇ ਬਾਰੇ ਮਤਲਬ ਸੋਚੇ। ਸਲਵਿੰਦਰ ਸਿੰਘ ਪਹਿਲਵਾਨ ਦੋਦੇ ਸੋਢੀਆਂ, ਤਰਨਤਾਰਨ ਤਹਿਸੀਲ ਪੱਟੀ ਦਾ ਮੈਂ ਰਹਿਣ ਵਾਲਾ ਜੀ। ਹਾਂਜੀ, ਤੇ ਮੇਰਾ ਨੰਬਰ ਹੈਗਾ ਅਠਾਨਵੇਂ ਸੱਤ ਅਠਾਹਠ ਅਠਵੰਜਾ ਅੱਠ ਚੁਰੰਜਾ ਜੀ।
ਤਾਂ ਸਾਨੂੰ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਠੀਕ ਹੈ ਜੀ, thank you ਜੀ, thank you.
ਤਾਂ ਇਹ ਸੀ ਅੰਤਰਰਾਸ਼ਟਰੀ ਪਹਿਲਵਾਨ, ਜਿੰਨੇ ਅੱਜ ਤੋਂ ਪੈਂਤੀ ਸਾਲ ਪਹਿਲਾਂ ਵੀ ਤੂਤੀ ਬੋਲਦੀ ਹੁੰਦੀ ਸੀ ਸਪੋਰਟ ਕੋਟੇ ਦੇ ਵਿੱਚ, ਜਿੱਥੇ ਫਸਟ ਆਉਂਦਾ ਰਿਹਾ ਹੈ, ਪਰ ਅੱਜ ਹਾਲਾਤ ਇਹ ਆ ਕਿ ਮਨ ਭਰ ਕੇ ਤੇ ਰੋ ਕੇ ਦਾਨੀ ਵੀਰਾਂ ਗਾੜੀ ਅਪੀਲ ਕਰਨੀ ਪੈ ਰਹੀ ਹੈ ਕਿ ਮਦਦ ਜ਼ਰੂਰ ਕਰੋ। ਇੰਨੀ ਕੁ ਜ਼ਿਆਦਾ ਸ਼ੇਅਰ ਕਰ ਦਿਓ ਕਿ ਇਸ ਵੀਰ ਦਾ ਘਰ ਬਣ ਜਾਵੇ ਤੇ ਘਰ ਦੇ ਹਾਲਾਤ ਬਦਲ ਜਾਣ। ਦੇਖਦੇ ਰਹੋ ਪੰਜਾਬ ਨਿਊਜ਼। ਮੈਂ ਹਾਂ ਜਸਵੀਰ ਸਿੰਘ ਛੀਨਾ, ਤਰਨਤਾਰਨ।